ਤੇ ਕਿੱਥੋਂ ਦੇ ਨਿਵਾਸੀ ਹੋ, ਕੀ ਕਹਿਣਾ ਚਾਹੋ?
ਨਰਿੰਦਰ ਸਿੰਘ ਨਾਂ ਜੀ ਮੇਰਾ, ਸੁਲਤਾਨਪੁਰ ਲੋਧੀ ਯੂਨੀਅਨ ਟਰਾਂਸਪੋਰਟ ਜਿਹੜੀ ਸਾਡੀ ਆ ਜੀ, ਗੁਰੂ ਨਾਨਕ ਟਰਾਂਸਪੋਰਟ ਵੱਲੋਂ ਬੋਲਦੇ ਹਾਂ ਅਸੀਂ। ਇਹਨਾਂ ਰੇਹੜੀਆਂ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਜੀ ਸਾਡਾ। ਇਹਨਾਂ ਦੇ ਸਾਡੀ ਜੇ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਤਾਂ ਸਾਨੂੰ ਇਹ ਗੱਲ ਕਹੀ ਜਾਂਦੀ ਆ ਕਿ ਤੁਹਾਡਾ ਚਲਾਨ ਕੀਤਾ ਜਾਊਗਾ, ਤਰੀਕ ਲੰਘ ਚੁੱਕੀ ਆ। ਇਹਨਾਂ ਦੇ ਦੇਖੋ ਜੀ ਕੋਈ ਨੰਬਰ ਪਲੇਟ ਹੀ ਨਹੀਂ ਲੱਗੀ। ਜੇ ਮੋਟਰਸਾਈਕਲ ਤੇ ਦੋ ਬੰਦੇ ਆ ਜੀ, ਉਹ 'ਤੇ ਆਪਾਂ ਕਹਿੰਦੇ ਕਿ ਤੀਜਾ ਬੰਦਾ ਉੱਤੇ ਬਹਾਉਣੇ ਆ ਤਾਂ ਉਹਦਾ ਆਪਾਂ ਚਲਾਨ ਕੱਟਾਂਗੇ ਜੀ, ਠੀਕ ਹੈ ਜੀ। ਇਹਦੇ ਦੱਸੋ ਜੀ ਉਹ 'ਤੇ ਚਲਾਨ ਹੋ ਜਾਂਦਾ, ਇਹਨਾਂ ਦਾ ਚਲਾਨ ਕਿਉਂ ਨਹੀਂ ਹੁੰਦਾ? ਇਹ ਪੰਦਰਾਂ ਕੁਇੰਟਲ ਤੋਂ ਚੌਦਾਂ ਪੰਦਰਾਂ ਕੁਇੰਟਲ ਮਾਲ ਲੋਡ ਕਰਨ ਡਏ ਆ ਜੀ ਉੱਤੇ, ਠੀਕ ਹੈ ਜੀ। ਸਾਨੂੰ ਕਹਿੰਦੇ ਕਿ ਤੁਹਾਡੇ ਮੋਟਰਸਾਈਕਲ ਤੇ ਆਪਾਂ ਜਾਂਦੇ ਹਾਂ, ਆਪਾਂ ਨੂੰ ਕਹਿੰਦੇ ਹੈਲਮਟ ਹੈਲਮਟ ਦਾ ਚਲਾਨ ਕੱਟਾਂਗੇ। ਇਹਨਾਂ ਦਾ ਦੱਸੋ ਹੈਲਮਟ ਕਿੱਥੇ ਆਈ? ਇਹ ਜਹਾਜ਼ ਰਾਹੀਂ ਆਣ ਡਏ ਆ, ਇਹਨਾਂ ਦਾ ਚਲਾਨ ਕਿਉਂ ਨਹੀਂ ਕੱਟ ਰਹੇ ਜੀ?
ਕਿਤੇ ਨਾ ਕਿਤੇ ਪ੍ਰਸ਼ਾਸਨ ਅਣਗਹਿਲੀ ਸਮਝਦੇ ਹੋ?
ਅਣਗਹਿਲੀ, ਪੂਰੀ ਅਣਗਹਿਲੀ ਆ ਜੀ। ਦੱਸੋ ਇਹਨਾਂ ਦਾ ਇੱਥੋਂ ਫਿਰੋਜ਼ਪੁਰ ਤੱਕ ਇਹ ਟਾਇਰ ਲੈ ਕੇ ਜਾਂਦੇ ਆ ਜੀ।
ਸਾਰੇ ਇਹ ਤਾਂ ਵੀ ਪੀ ਵੀ ਆਈ ਪੀ ਵਾਲੀਆਂ ਗੱਡੀਆਂ ਵਾਂਗੂ ਹੀ ਗੱਡੀਆਂ ਲੰਘਣ ਡੀਆਂ ਜੀ, ਕੋਈ ਪ੍ਰਦਰਸ਼ਨ ਕਿਸੇ ਨੂੰ।
ਸਾਡੀ ਜਲੰਧਰ ਤੱਕ ਗੱਡੀ ਪੰਜਾਹ ਕਿਲੋਮੀਟਰ ਤੇ ਤਿੰਨ ਵਾਰੀ ਪੁਲਿਸ ਚੈਕਿੰਗ ਕਰਦੀ ਆ, ਠੀਕ ਆ ਜੀ। ਇਹ ਫਿਰੋਜ਼ਪੁਰ ਤੱਕ ਜਾਂਦੇ, ਇਹਨਾਂ ਦੀ ਕੋਈ ਚੈਕਿੰਗ ਨਹੀਂ ਕਰਦੇ। ਇਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਇਹਨਾਂ ਨੂੰ ਜਾ ਕੇ ਦੇਖੋ, ਇਹਨਾਂ ਦੀਆਂ ਗੱਡੀਆਂ ਦੇ ਕਿਸੇ ਦੇ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ। ਮੋਟਰਸਾਈਕਲ ਪੰਦਰਾਂ ਵੀਹ ਸਾਲ ਪੁਰਾਣੇ ਇਹਨਾਂ ਦੇ ਮੋਟਰਸਾਈਕਲ ਵਾ, ਪੰਦਰਾਂ ਸਾਲ ਪੁਰਾਣੀ ਕਹਿੰਦੇ ਗੱਡੀ ਬੰਦ ਕਰ ਦਾਂਗੇ। ਜੇ ਸਾਡੇ ਕੋਲ ਤਿੰਨ ਗੱਡੀਆਂ ਵਾ, ਅਸੀਂ ਕਰੋਨਾ ਦੇ ਦਿਨਾਂ ਦੇ ਵਿੱਚ ਇੱਕ ਇੱਕ ਗੱਡੀ ਵੇਚ ਕੇ ਆਪਦੀ ਦੂਈਆਂ ਗੱਡੀਆਂ ਦੇ ਟੈਕਸ ਪੇ ਕੀਤੇ ਆ ਜੀ। ਜੇ ਸਾਡੀ ਸੱਤ ਲੱਖ ਦੀ ਗੱਡੀ ਆ, ਠੀਕ ਹੈ ਜੀ, ਸੱਤ ਲੱਖ ਦੀ ਗੱਡੀ ਨੂੰ ਜੇ ਸਾਡੇ ਕੋਲ ਟੈਕਸ ਨਹੀਂ ਪੂਰੇ ਤਰਦੇ, ਉਹ ਅਸੀਂ ਸਕ੍ਰੈਪ ਦੇ ਭਾਅ ਕਬਾੜੀਏ ਨੂੰ ਵੇਚਦੇ, ਸਾਡੀ ਲੱਖ ਰੁਪਏ ਦੀ ਗੱਡੀ ਵਿਕਣ ਡਈ ਆ, ਸਿਰਫ ਇਹਨਾਂ ਦਾ ਕਰਕੇ, ਪ੍ਰਸ਼ਾਸਨ ਦਾ ਕਰਕੇ, ਠੀਕ ਆ ਜੀ। ਅਸੀਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਵੇ।
ਤੇ ਰੇਹੜੀਆਂ ਬੰਦ ਕੀਤੀਆਂ ਜਾਣ।
ਮੈਂ ਮੰਗਤਰਾਮ ਗਿੱਲ, ਸ਼੍ਰੀ ਗੁਰੂ ਨਾਨਕ ਦੇਵ ਜੀ ਮਿੰਨੀ ਟਰਾਂਸਪੋਰਟ ਸੁਲਤਾਨਪੁਰ ਲੋਧੀ ਦੇ ਮਾਧਿਅਮ ਰਾਹੀਂ ਆਪ ਸਭ ਨਾਲ ਵਿਚਾਰ ਜੋ ਕਿ ਪੇਸ਼ ਕਰ ਰਿਹਾ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਅੱਜ ਤੋਂ ਨਹੀਂ ਲੈ ਕੇ ਜਾਣੀ ਕਿ ਕਾਫੀ ਸਮੇਂ ਤੋਂ, ਪੰਜ ਚਾਰ ਸਾਲ ਪਹਿਲਾਂ ਵੀ ਅਸੀਂ ਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਇਹਨਾਂ ਦੇ ਮਾਧਿਅਮ ਰਾਹੀਂ ਜੋ ਕਿ ਆਪਣੇ ਮੰਗ ਪੱਤਰ ਦੇ ਪਹਿਲਾਂ ਵੀ ਦੇ ਚੁੱਕੇ ਹਾਂ, ਜਿਹੜੇ ਕਿ ਜਗਾੜੂ ਵਾਹਨ ਜੋ ਕਿ ਅਨਲੀਗਲ ਤੌਰ ਤੇ, ਨਜਾਇਜ਼ ਤੌਰ ਤੇ ਬਣਾਏ ਗਏ ਹਨ, ਜਿਨ੍ਹਾਂ ਦਾ ਕਰਕੇ ਸਾਡੇ ਜੋ ਕਿ ਮਿੰਨੀ ਟਰਾਂਸਪੋਰਟ ਚਾਲਕਾਂ ਦੇ ਔਰ ਮਾਲਕਾਂ ਨੂੰ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਕਿਉਂਕਿ ਅਸੀਂ ਲੱਖਾਂ ਹੀ ਗੱਡੀਆਂ ਜਿਹੜੀਆਂ ਲਗਭਗ ਰਜਿਸਟਰਡ ਗੱਡੀਆਂ ਨੌਂ ਲੱਖ ਦੇ ਕਰੀਬ ਜਿਹੜੀ ਰਜਿਸਟਰਡ ਗੱਡੀ ਆ ਜਿਹੜੀ ਮਿੰਨੀ ਟਰਾਂਸਪੋਰਟ ਦੇ ਵਿੱਚ, ਔਰ ਇਹਨਾਂ ਦੇ ਮਿਲਾ ਕੇ ਕਰੀਏ ਸਤਾਈ ਲੱਖ ਪਰਿਵਾਰ ਜਿਹੜਾ ਇਸ ਟਾਈਮ ਬੇਰੋਜ਼ਗਾਰ ਬੈਠਾ ਹੈ ਸਿਰਫ ਇੱਕ ਰੇਹੜੀਆਂ ਦਾ ਕਰਕੇ, ਜੋ ਕਿ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਗਈਆਂ ਹਨ। ਅਸੀਂ ਸਾਰੇ ਹਰ ਸਾਲ ਇੱਕ ਗੱਡੀ ਦਾ ਘੱਟੋ ਘੱਟ ਤੀਹ ਚਾਲੀ ਲੱਖ ਰੁਪਏ, ਤੀਹ ਚਾਲੀ ਹਜ਼ਾਰ ਰੁਪਏ ਜੋ ਟੈਕਸਾਂ ਦਾ ਭਰਦੇ ਹਾਂ, ਇੰਸ਼ੋਰੈਂਸ ਕਰਾਉਂਦੇ ਹਾਂ, ਪੋਲਿਊਸ਼ਨ ਕਰਾਉਂਦੇ ਹਾਂ, ਪਾਸਿੰਗ ਕਰਾਉਂਦੇ ਹਾਂ, ਔਰ ਸਾਨੂੰ ਹਰ ਸਾਲ ਇਹ ਪੇ ਕਰਨਾ ਹੀ ਪੈਂਦਾ। ਪਰ ਇਹ ਰੇਹੜੀਆਂ ਦਾ ਕੋਈ ਕਾਗਜ਼ ਨਹੀਂ, ਕੋਈ ਕੁਛ ਨਹੀਂ। ਈਵਨ ਇੱਥੋਂ ਤੱਕ ਕਿ ਤੁਸੀਂ ਇਹਨਾਂ ਦੀ ਚੈਕਿੰਗ ਕਰਕੇ ਦੇਖ ਲਓ, ਨੱਬੇ ਪਰਸੈਂਟ ਰੇਹੜੇ ਜਿਹੜੇ ਚੋਰੀ ਦੇ ਮੋਟਰਸਾਈਕਲ ਨਿਕਲਣਗੇ। ਇੱਕ ਬੁਲਟ ਮੋਟਰਸਾਈਕਲ ਨੂੰ ਅਹ ਜਾਣੀ ਕਿ ਇੱਕ ਲਾਇਸੈਂਸਰ ਲਾਇਆ ਜਾਂਦਾ ਤਾਂ ਉਹਦਾ ਗਵਰਨਮੈਂਟ ਕੀ ਕਰਦੀ ਹੈ, ਚਲਾਨ ਕਰਦੀ ਆ, ਉਹਨੂੰ ਬਾਉਂਡ ਤੱਕ ਕਰਨ ਜਾਂਦੀ ਆ। ਪਰ ਇੱਕ ਜਿਹੜਾ ਅੱਧਾ ਮੋਟਰਸਾਈਕਲ ਵੱਢ ਕੇ ਉਹਦੇ ਮਗਰ ਟਰਾਲੀ ਲਾਈ ਜਾਂਦੀ ਆ, ਉਹਦੇ ਬਾਰੇ ਸਰਕਾਰ ਕੀ ਦੱਸੋ ਕੀ ਕਰਦੀ ਹੈ ਜਾਂ ਪ੍ਰਸ਼ਾਸਨ ਕੀ ਕਰ ਰਿਹਾ?
ਐਕਸੀਡੈਂਟ ਰੋਜ਼ਾਨਾ ਹੋ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਣਾ ਜੁਗਾੜ?
ਦੇਖੋ ਭਾਜੀ, ਇਹ ਥੋੜੇ ਦਿਨਾਂ ਦੀ ਮਿਸਾਲ ਆਪਣੇ ਆਰਸੀਐਫ ਕੀ ਕੁਛ ਹੋਇਆ ਹਨਾ, ਆਪ ਸਾਰੇ ਜਾਣਦੇ ਹੋ, ਜਿਹਦੇ ਵਿੱਚ ਲਗਭਗ ਛੇ ਮੌਤਾਂ ਇਹਨਾਂ ਰੇਹੜੀਆਂ ਦਾ ਕਰਕੇ ਹੀ ਹੋਈਆਂ ਹਨਾ, ਆਪਾਂ ਸਾਰੇ ਜਾਣਦੇ ਹਾਂ। ਪਰ ਪ੍ਰਸ਼ਾਸਨ ਦੇ ਘਰ ਕੰਨਾਂ ਤੇ ਫਿਰ ਵੀ ਕੋਈ ਜੂੰ ਨਹੀਂ ਸਰਕਦੀ ਪਈ। ਅਸੀਂ ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਇਹਨਾਂ ਜਗਾੜੂ ਰੇਹੜੀਆਂ ਨੂੰ ਜਿਹੜੇ ਬਣਾਉਂਦੇ ਆ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਬੰਦ ਕੀਤੀ ਜਾਵੇ ਤੇ ਬੰਦ ਕੀਤੇ ਜਾਣ।
ਜਾਂ ਪੂਰੇ ਭਾਰਤ ਜਿਹੜਾ ਹੜਤਾਲ ਚੱਲਦੀ ਪਈ ਹੈ?
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਬੰਦ ਦੀ ਕਾਲ ਹੈ, ਉਹਦੇ ਮਾਧਿਅਮ ਰਾਹੀਂ ਅਸੀਂ ਵੀ ਆਪਣੇ ਸੁਲਤਾਨਪੁਰ ਲੋਧੀ ਵਿਖੇ ਜੋ ਪ੍ਰਦਰਸ਼ਨ ਕਰ ਰਹੇ ਹਾਂ ਜੀ। ਧੰਨਵਾਦ ਜੀ।
ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਟੈਂਪੂ ਯੂਨੀਅਨ, ਜਿਹੜੇ ਆਮ ਤੌਰ ਤੇ ਬੋਲਣ 'ਚ ਆਪਾਂ ਛੋਟੇ ਹਾਥੀ ਵਾਲੇ ਕਹਿੰਦੇ ਆ, ਉਹਨਾਂ ਦੇ ਮਾਲਕਾਂ ਨੇ ਰੋਸ ਅ, ਪ੍ਰਦਰਸ਼ਨ ਕੀਤਾ ਹੈ ਤਲਵੰਡੀ ਪੁਲ ਦੇ ਉੱਤੇ ਕਿ ਜਿਹੜੀਆਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਹੈ, ਉਹ ਗੈਰ ਕਾਨੂੰਨੀ ਹੈ ਔਰ ਉਹਨਾਂ ਦੇ ਰੁਜ਼ਗਾਰ ਨੂੰ ਜਿਹੜਾ ਬਹੁਤ ਧੱਕਾ ਲੱਗ ਰਿਹਾ ਇਸ ਗੱਲ ਦਾ ਵੀ ਅਸੀਂ ਰਜਿਸਟ੍ਰੇਸ਼ਨ ਵੀ ਕਰਵਾਈ ਹੈ, ਅਸੀਂ ਸਰਕਾਰ ਨੂੰ ਜਿਹੜਾ ਰਜਿਸਟ੍ਰੇਸ਼ਨ ਦੀ ਫੀਸ ਵੀ ਭਰਦੇ ਆ। ਮੈਂ ਅ, ਥਾਣਾ ਸੁਲਤਾਨਪੁਰ ਵੱਲੋਂ ਆਇਆ, ਮੰਗ ਪੱਤਰ ਮੈਂ ਲੈ ਲਿਆ ਔਰ ਮੈਂ ਵਿਸ਼ਵਾਸ ਦਵਾਇਆ ਕਿ ਕੱਲ ਹੀ ਅਸੀਂ ਸਾਡੇ ਮਾਨਯੋਗ ਡੀਐਸਪੀ ਸਾਹਿਬ ਨਾਲ ਇਹਨਾਂ ਦੀ ਮੀਟਿੰਗ ਕਰਵਾ ਕੇ ਜੋ ਵੀ ਕਾਰਵਾਈ ਬਣਦੀ ਹੈ ਇਹਦੇ ਤੇ ਬਿਲਕੁਲ ਹੋ ਜਾਏਗੀ। ਮੇਰੇ ਦਿੱਤੇ ਵਿਸ਼ਵਾਸ ਤੇ ਉਹਨਾਂ ਦੇ ਵੀ ਵਿਸ਼ਵਾਸ ਕਰਕੇ ਉਹ ਧਰਨਾ ਉਠਾ ਰਿਹਾ ਜੀ। ਜੀ।